ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹਲਕਾ ਅਜਨਾਲਾ ਦੇ ਵੱਖ-ਵੱਖ ਪਿੰਡਾਂ ਵਿੱਚ ਨਸ਼ਾ ਮੁਕਤੀ ਯਾਤਰਾ ਵਿੱਚ ਸ਼ਿਰਕਤ ਕਰਦਿਆਂ ਸਾਬਕਾ ਕੈਬਨਿਟ ਮੰਤਰੀ Kuldeep Singh Dhaliwal ਨੇ ਪਿੰਡ ਧਾਲੀਵਾਲ ਕਲੇਰ ਵਿਖੇ ਪਿੰਡ ਦੀ ਇੱਕ ਬਜ਼ੁਰਗ ਮਹਿਲਾ ਕਸ਼ਮੀਰ ਕੌਰ, ਜਿਸ ਦੇ ਪੁੱਤਰ ਗੁਰਜੀਤ ਸਿੰਘ ਦੀ ਨਸ਼ੇ ਕਾਰਨ ਮੌਤ ਹੋ ਗਈ ਸੀ, ਨੂੰ ਕਲਾਵੇ ਵਿੱਚ ਲੈਂਦਿਆਂ ਭਾਵੁਕ ਹੁੰਦਿਆਂ ਕਿਹਾ ਕਿ ਇਸ ਮਾਂ ਦਾ ਪੁੱਤ ਨਸ਼ੇ ਨੇ ਖਾ ਲਿਆ। ਉਹਨਾਂ ਦਾ ਕਹਿਣਾ ਹੈ ਕਿ ਤੁਹਾਡੇ ਪਿੰਡ ਦੇ ਵਿਅਕਤੀਆਂ ਨੇ ਉਸ ਨਸ਼ਾ ਸੌਦਾਗਰ ਨੂੰ ਜ਼ਮਾਨਤ ਦਿੱਤੀ ਹੈ। ਇਸ ਮੌਕੇ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਨਸ਼ਾ ਤਸਕਰਾਂ ਖਿਲਾਫ ਸਖਤ ਕਾਰਵਾਈ ਕਰਵਾ ਕੇ ਉਹ ਉਹਨਾਂ ਨੂੰ ਇਨਸਾਫ ਦਿਵਾਉਣਗੇ।
ਕਿਉਂ ਉਹਦਾ ਪੁੱਤ ਲਾ ਦੇਣਗੇ ਜਿਸ ਵੀ ਬੰਦੇ ਨੇ ਜ਼ਮਾਨਤ ਦਿੱਤੀ, ਸਰ ਤੁਹਾਨੂੰ ਭਰੋਸਾ ਦਵਾਂਗੇ, ਜਿਸ ਵੀ ਬੰਦੇ ਨੇ ਜ਼ਮਾਨਤ ਦਿੱਤੀ, ਸਭ ਤੋਂ ਪਹਿਲਾਂ ਉਹਦਾ ਮੁੰਡਾ ਵੀ ਕੀ ਨਸ਼ੇ ਤੇ ਲੱਗੂ। ਕਿਉਂ ਪਾਪ ਕਰਦੇ ਹੋ ਯਾਰ? ਗੁਰੂ ਘਰ ਚ ਬੈਠੇ ਯਾਰ, ਪਾਪ ਕਰਦੇ ਆਪਾਂ ਇਹਨਾਂ ਬੰਦਿਆਂ ਦੀ ਜ਼ਮਾਨਤਾਂ ਕਰਾਉਂਦੇ ਆ। ਇਹ ਬੜੀ ਮਾੜੀ ਗੱਲ ਹੈ। ਮੈਨੂੰ ਪਹਿਲਾਂ ਵੀ ਸੱਚ ਨੇ ਦੱਸਿਆ ਪਰਸੋਂ ਕਿ ਧਾਲੀਵਾਲ ਦੇ ਬੰਦੇ ਨੇ ਜ਼ਮਾਨਤ ਕਰਾਤੀ ਯਾਰ, ਇਹ ਬਹੁਤ ਮਾੜੀ ਗੱਲ। ਸਾਡੀ ਇਹ ਕਿਉਂ ਬੰਦ ਕਰਦੇ ਹੋ? ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਖੜਾਂਗੇ, ਅਸੀਂ ਤੁਹਾਡੇ ਨਾਲ। ਤੁਹਾਡਾ ਨਸ਼ਾ ਖਤਮ ਕਰਨਾ ਸਾਡੀ ਡਿਊਟੀ ਆ। ਬਸ ਤੁਸੀਂ ਸਹਿਯੋਗ ਕਰਨਾ, ਤੁਸੀਂ ਕਿਸੇ ਨਾਲ ਲੜਨਾ ਨਹੀਂ, ਕਿਸੇ ਨੂੰ ਕੁਛ ਨਹੀਂ ਕਹਿਣਾ, ਬਸ ਇੱਕ ਸਹਿਯੋਗ ਕਰਨਾ, ਬਸ ਇੱਕ ਦੱਸਣਾ। ਤੁਸੀਂ ਐਸਐਚਓ ਨੂੰ ਦੱਸੋ, ਡਿਪਟੀ ਨੂੰ ਦੱਸੋ, ਮੈਨੂੰ ਦੱਸੋ। ਆ ਨਾਲ ਪਿੰਡ ਹੈ, ਇੱਥੇ ਘਰ ਹੈ, ਦਫ਼ਤਰ ਹੈ, ਰੋਜ਼ ਆਈਦਾ। ਤੁਸੀਂ ਮੈਨੂੰ ਦੱਸ ਦਿਓ, ਕੋਈ ਗੱਲ ਨਹੀਂ, ਹੁਣੇ ਦੱਸੋ। ਤੁਸੀਂ ਮੈਨੂੰ ਦੱਸੋ, ਅਸੀਂ ਇਹਦਾ ਇਲਾਜ ਕਰਾਂਗੇ, ਪਰ ਤੁਸੀਂ ਜ਼ਮਾਨਤ ਨਹੀਂ ਕਰਾਉਣੀ ਯਾਰ। ਇਹ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ।
ਅੱਜ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਪਿੰਡ ਪਿੰਡ ਯਾਤਰਾ ਜਿਹੜੀ ਕੀਤੀ ਜਾ ਰਹੀ ਹੈ, ਪੰਜ ਗਰਾਈਆਂ ਦੇ ਵਿੱਚ ਆਪਾਂ ਉੱਚਾ ਤੇੜਾ, ਕਿਆਮਪੁਰਾ, ਆਪਾਂ ਨੇ ਧਾਰੀਵਾਲ, ਕਲੇਰ, ਸੂਰੇਪੁਰ, ਅੱਜ ਪਿੰਡਾਂ ਦੇ ਵਿੱਚ ਵੱਡੀਆਂ ਮੀਟਿੰਗਾਂ ਕੀਤੀਆਂ। ਬਹੁਤ ਲੋਕਾਂ ਦਾ ਇਕੱਠ ਸੀਗਾ, ਬਹੁਤ ਲੋਕ ਆਏ। ਲੋਕ ਨਸ਼ਿਆਂ ਤੋਂ ਬਹੁਤ ਦੁਖੀ ਹੈ। ਆਪਾਂ ਉਹ ਨਸ਼ੇ ਜਿਹੜੇ ਉਹ ਬੰਦ ਕਰਨ ਲਈ ਆਪਣਾ ਸੰਘਰਸ਼ ਕਰ ਰਹੇ ਹਾਂ ਔਰ ਜਲਦੀ ਆਪਾਂ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਨਸ਼ੇ ਜਿਹੜੇ ਆ ਬੰਦ ਕਰ ਦਾਂਗੇ। ਸੋ ਮੈਂ ਧੰਨਵਾਦੀ ਹਾਂ ਲੋਕਾਂ ਦਾ ਕਿ ਕਿੰਨੀ ਵੱਡੀ ਗਿਣਤੀ 'ਚ ਆਉਂਦੇ ਆ। ਦੇਖੋ ਇੱਥੇ ਵੀ ਕਿੰਨੇ, ਸੂਰਾਪੁਰ ਦੇ ਵਿੱਚ ਵੀ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਆਏ ਆ। ਸੋ ਮੈਨੂੰ ਲੱਗਦਾ ਕਿ ਸਾਡੀ ਇਹ ਮੁਹਿੰਮ ਜਿਹੜੀ ਆ ਕਾਮਯਾਬ ਹੋਊਗੀ, ਅਸੀਂ ਨਸ਼ੇ ਨੂੰ ਬੰਦ ਕਰਨ ਦੇ ਵਿੱਚ ਕਾਮਯਾਬ ਹੋਵਾਂਗੇ।
ਇੱਕ ਬਜ਼ੁਰਗ ਮਾਤਾ ਨੂੰ ਮਿਲ ਕੇ ਤੁਸੀਂ ਭਾਵੁਕ ਵੀ ਨਜ਼ਰ ਆਏ।
ਮੰਤਰੀ ਸਾਹਿਬ, ਧਾਰੀਵਾਲ ਕਲੇਰ ਚ ਤੁਸੀਂ ਬੜੇ ਜਜ਼ਬਾਤੀ ਹੋ ਗਏ।
ਧਾਰੀਵਾਲ ਕਲੇਰ 'ਚ ਇੱਕ ਮਾਂ ਮਤਲਬ ਜਿਹੜੀ ਵਿਚਾਰੀ ਜਿਹਦਾ ਪੁੱਤ ਅਜੇ ਚਾਰ ਪੰਜ ਦਿਨ ਪਹਿਲਾਂ ਨਸ਼ੇ ਨਾਲ ਮਰਿਆ, ਉਹ ਵਿਚਾਰੀ ਆਈ, ਪਰ ਮੈਨੂੰ ਦੁੱਖ ਇਹ ਗੱਲ ਦਾ ਹੋਇਆ ਕਿ ਉਸ ਪਿੰਡ ਦੇ ਕੁਝ ਬੰਦਿਆਂ ਨੇ ਨਸ਼ਾ ਸਮਗਲਰਾਂ ਦੀ ਬੇਲ ਕਰਾਤੀ। ਅੱਜ ਵੀ ਮੰਗ ਕਰ ਰਹੇ, ਮੈਂ ਕਿਹਾ ਯਾਰ ਕਿਉਂ ਬੇਲਾਂ ਕਰਾਉਂਦੇ ਆ, ਮਾਂ ਦਾ ਰੋਣ ਤੇ ਵੇਖੋ। ਸੋ ਬੜਾ ਦੁੱਖ ਲੱਗਾ, ਬੜੀਆਂ ਮਾਵਾਂ ਨੇ ਬੜੀਆਂ, ਮੇਰਾ ਤਾਂ ਆਪਣਾ ਭਤੀਜਾ ਮਰਿਆ, ਮੈਂ ਤਾਂ ਦੁਖੀ ਹੋ ਜਾਂਦਾ, ਪਰ ਆਪਾਂ ਇਹ ਜੰਗ ਜਿਹੜੀ ਆ ਜਾਰੀ ਰੱਖਾਂਗੇ ਤੇ ਅਸੀਂ ਨਾਲੇ ਚੋਂ ਇਹ ਨਸ਼ੇ ਜਿਹੜੇ ਆ ਖਤਮ ਕਰ ਦਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।